ਕਿਉਂ ਬਾਜ਼ਾਰ ਦੇ ਵਿੱਚੋਂ ਹੈ ਜਿਹੜਾ ਕੇਕ ਲਿਆ ਕੇ ਖਾਣਾ, ਜੇਕਰ ਆਪਾਂ ਘਰੇ ਹੀ ਇਸ ਤਰੀਕੇ ਨਾਲ ਬਣਾ ਲਈਏ, ਉਹ ਵੀ ਬਿਨਾਂ ਅਵਨ ਤੋਂ, ਬਿਨਾਂ ਅੰਡੇ ਤੋਂ ਤੇ ਬਿਨਾਂ ਬਟਰ ਪੇਪਰ ਤੋਂ, ਤੇ ਉਹ ਵੀ ਇੰਨਾ ਜ਼ਿਆਦਾ ਸਪੰਜੀ, ਇੰਨਾ ਜ਼ਿਆਦਾ ਨਰਮ, ਜਦੋਂ ਮਨ ਕਰੇ ਤੁਸੀਂ ਸੱਜਰਾ ਕੇਕ ਬਣਾ ਕੇ ਖਾ ਸਕਦੇ ਹੋ, ਨਾਲੇ ਬੱਚਿਆਂ ਨੂੰ ਖਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਟੂਟੀ ਫਰੂਟੀ ਕੇਕ ਹੈ ਜਿਹੜਾ ਬਣਾ ਕੇ ਤਿਆਰ ਕਰਾਂਗੇ। ਇਹ ਕੇਕ ਬੱਚੇ ਬਾਜ਼ਾਰ ਦੇ ਵਿੱਚੋਂ ਲੈ ਕੇ ਖਾਂਦੇ ਨੇ, ਬੱਚਿਆਂ ਨੂੰ ਬਹੁਤ ਪਸੰਦ ਹੁੰਦਾ। ਪਰ ਬਾਜ਼ਾਰ ਵਾਲਾ ਜਿਹੜਾ ਆਪਾਂ ਕੇਕ ਲਿਆਉਂਦੇ ਆ ਨਾ, ਉਹਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਿਹਤ ਨੂੰ ਚੰਗੀਆਂ ਨਹੀਂ ਹੁੰਦੀਆਂ। ਪਰ ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਬਹੁਤ ਆਸਾਨ ਤਰੀਕੇ ਨਾਲ ਬਿਲਕੁਲ ਸਪੰਜੀ ਕੇਕ ਇਹ ਆਪਾਂ ਘਰ ਦੇ ਵਿੱਚ ਬਣਾ ਲਾਂਗੇ। ਚਲੋ ਫਿਰ ਇਸ ਕੇਕ ਦੀ ਰੈਸਪੀ ਆਪਾਂ ਦੇਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਇਹਨੂੰ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦਾ ਇੱਕ ਖੁੱਲ੍ਹਾ ਬਰਤਨ ਤੇ ਇਹਦੇ ਵਿੱਚ ਨਾ ਆਪਾਂ ਘਿਓ ਐਡ ਕਰਾਂਗੇ। ਘਿਓ ਨਾ ਤੁਸੀਂ ਡਾਲਡਾ ਵੀ ਵਰਤ ਸਕਦੇ ਹੋ ਤੇ ਦੇਸੀ ਘਿਓ ਵੀ ਵਰਤ ਸਕਦੇ ਹੋ ਜਾਂ ਫਿਰ ਤੁਸੀਂ ਬਟਰ ਵਰਤ ਸਕਦੇ ਹੋ। ਪਰ ਘਿਓ ਹੈ ਜਿਹੜਾ ਉਹ ਜ਼ਿਆਦਾ ਫਰਿੱਜ ਦੇ ਵਿੱਚ ਜਿਵੇਂ ਆਪਾਂ ਰੱਖ ਦਿੰਦੇ ਹਾਂ, ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ, ਨਾ ਮੈਲਟ ਹੋਣਾ ਚਾਹੀਦਾ। ਘਿਓ ਨੂੰ ਥੋੜ੍ਹਾ ਜਿਹਾ ਮੈਲਟ ਕਰਕੇ ਤੇ ਪੰਜ ਸੱਤ ਮਿੰਟ ਫਰਿੱਜ ਦੇ ਵਿੱਚ ਰੱਖ ਦਿਓ। ਇਸ ਤਰੀਕੇ ਦਾ ਜੰਮਿਆ ਹੋਇਆ ਘਿਓ ਹੋਣਾ ਚਾਹੀਦਾ। ਉਸ ਤੋਂ ਬਾਅਦ ਘਿਓ ਨੂੰ ਆਪਾਂ ਚਮਚ ਦੀ ਮਦਦ ਨਾਲ ਹੈ ਜਿਹੜਾ ਫੈਂਟ ਲਾਂਗੇ। ਆਪਾਂ ਨੂੰ ਸਿਰਫ ਦੋ ਜਾਂ ਢਾਈ ਮਿੰਟ ਲੱਗਣਗੇ। ਇਹਨੂੰ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਾਂਗੇ ਵੀ ਜਦੋਂ ਤੱਕ ਇਹਦੀ ਕਰੀਮ ਨਹੀਂ ਬਣ ਜਾਂਦੀ। ਤੇ ਹੁਣ ਜੀ ਘਿਓ ਨੂੰ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਿਆ, ਬਿਲਕੁਲ ਇਹ ਕਰੀਮ ਦੀ ਤਰ੍ਹਾਂ ਬਣ ਗਿਆ। ਤੇ ਸਾਰਾ ਸਮਾਨ ਆਪਾਂ ਇੱਕ ਬਰਤਨ ਦੇ ਨਾਲ ਨਾਪ ਕੇ ਐਡ ਕਰਾਂਗੇ, ਫੇਰ ਹੀ ਆਪਣਾ ਕੇਕ ਹੈ ਜਿਹੜਾ ਸਹੀ ਬਣੂਗਾ, ਬਿਲਕੁਲ ਸਪੰਜੀ ਬਣੂਗਾ ਇਸ ਤਰੀਕੇ ਦਾ ਜਿਵੇਂ ਬਣਿਆ। ਇਸ ਕਰਕੇ ਤੁਸੀਂ ਸਾਰਾ ਸਮਾਨ ਹੈ ਜਿਹੜਾ ਧਿਆਨ ਨਾਲ ਸੁਣਿਓ। ਜਿਹੜੀ ਇਹ ਆਪਾਂ ਘਿਓ ਦੀ ਅੱਧੀ ਕੌਲੀ ਐਡ ਕੀਤੀ ਹੈ, ਉਹੀ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਆਪਾਂ ਜਿਹੜੀ ਖੰਡ ਐਡ ਕਰ ਦਿਆਂਗੇ। ਖੰਡ ਆਪਾਂ ਪੀਸੀ ਹੋਈ ਵਰਤਾਂਗੇ। ਤੇ ਹੁਣ ਆਪਾਂ ਚਮਚ ਨਾਲ ਨਹੀਂ ਮਿਕਸ ਕਰਾਂਗੇ, ਕਿਉਂਕਿ ਚਮਚ ਨਾਲ ਇਹ ਚੰਗੇ ਤਰੀਕੇ ਨਾਲ ਵਧੀਆ ਇਹਦਾ ਟੈਕਸਚਰ ਨਹੀਂ ਬਣਨਾ। ਤਾਂ ਆਪਾਂ ਨੂੰ ਇਸ ਤਰੀਕੇ ਦਾ ਚਾਹੀਦਾ ਜੀ ਇੱਕ ਵਿਸਕਰ, ਤੇ ਇਹਦੇ ਨਾਲ ਆਪਾਂ ਵਿਸਕ ਕਰਦੇ ਹੋਏ ਬਿਲਕੁਲ ਜਿਵੇਂ ਇਹ ਕਰੀਮ ਦੀ ਤਰ੍ਹਾਂ ਬਣ ਜੂਗਾ ਨਾ ਜਦੋਂ, ਉਦੋਂ ਤੱਕ ਆਪਾਂ ਇਹਨੂੰ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰੀਕੇ ਨਾਲ ਹੱਥਾਂ ਨੂੰ ਤੇਜ਼-ਤੇਜ਼ ਘੁਮਾਉਂਦੇ ਹੋਏ ਇਹਨੂੰ ਮਿਕਸ ਕਰ ਲਾਂਗੇ ਆਪਾਂ ਘਿਓ ਨੂੰ ਖੰਡ ਦੇ ਨਾਲ। ਤੇ ਬਿਲਕੁਲ ਇਸ ਤਰੀਕੇ ਨਾਲ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਕਰੀਮ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਬਿਲਕੁਲ ਫਲਫੀ ਬਣ ਗਿਆ, ਇਹਦੇ ਵਿੱਚ ਹਵਾ ਭਰ ਗਈ ਆ। ਹੁਣ ਆਪਾਂ ਨੂੰ ਚਾਹੀਦੀ ਹੈ ਦਹੀਂ। ਦਹੀਂ ਹੈ ਜਿਹੜੀ ਫਰਿੱਜ ਵਾਲੀ ਠੰਡੀ ਨਹੀਂ ਹੋਣੀ ਚਾਹੀਦੀ, ਦਹੀਂ ਹੈ ਜਿਹੜੀ ਰੂਮ ਟੈਂਪਰੇਚਰ ਤੇ ਹੋਣੀ ਚਾਹੀਦੀ ਹੈ। ਅੱਧੀ ਕੌਲੀ ਆਪਾਂ ਦਹੀਂ ਦੀ ਐਡ ਕਰ ਦਿਆਂਗੇ ਤੇ ਦਹੀਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਆਪਾਂ ਦੋਵੇਂ ਚੀਜ਼ਾਂ ਦੇ ਨਾਲ, ਬਿਲਕੁਲ ਹਲਕੇ ਹੱਥਾਂ ਨਾਲ।
ਤੇ ਹੁਣ ਜੀ ਆਪਾਂ ਦਹੀਂ ਨੂੰ ਵੀ ਮਿਕਸ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਹੋਰ ਜਿਹੜੀਆਂ ਡਰਾਈ ਚੀਜ਼ਾਂ ਐਡ ਕਰਨੀਆਂ ਨੇ, ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ ਇੱਕ ਕੌਲੀ ਮੈਦੇ ਦੀ ਹੈ। ਮੈਦੇ ਨੂੰ ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ ਜਾਂ ਤਾਂ ਪਹਿਲਾਂ ਹੀ, ਜਾਂ ਫਿਰ ਇਸ ਤਰੀਕੇ ਨਾਲ ਜਦੋਂ ਐਡ ਕਰੋਗੇ ਉਦੋਂ ਚਾਹ ਭੁੰਨਣੀ ਜਾਂ ਛਾਣਨੀ ਦੀ ਮਦਦ ਨਾਲ ਛਾਣ ਕੇ ਐਡ ਕਰਿਓ। ਇਹ ਬਹੁਤ ਜ਼ਰੂਰੀ ਸਟੈਪ ਹੈ, ਆਪਣਾ ਕੇਕ ਬਿਲਕੁਲ ਸਪੰਜੀ ਬਣੂਗਾ ਤੇ ਬਹੁਤ ਵਧੀਆ ਫੁੱਲੂਗਾ ਜੇ ਤੁਸੀਂ ਸਾਰੀਆਂ ਡਰਾਈ ਚੀਜ਼ਾਂ ਜਿਹੜੀਆਂ ਐਡ ਕਰੋਗੇ ਉਹਨਾਂ ਨੂੰ ਛਾਣ ਕੇ ਐਡ ਕਰੋਗੇ। ਤੇ ਆਪਾਂ ਮੈਦੇ ਨੂੰ ਵੀ ਥੋੜ੍ਹਾ ਥੋੜ੍ਹਾ ਕਰਕੇ ਇੱਕ ਕੌਲੀ ਨੂੰ ਸਾਰੀ ਨੂੰ ਛਾਣ ਲਾਂਗੇ ਇਹਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਤੇ ਬੇਕਿੰਗ ਪਾਊਡਰ ਐਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਮਿੱਠਾ ਸੋਡਾ ਅੱਧਾ ਕੁ ਚਮਚ ਤੋਂ ਘੱਟ ਐਡ ਕਰ ਦਿਆਂਗੇ ਤੇ ਬੇਕਿੰਗ ਪਾਊਡਰ ਥੋੜ੍ਹਾ ਜਿਹਾ ਆਪਾਂ ਵੱਧ ਐਡ ਕਰ ਦਿਆਂਗੇ ਮਿੱਠੇ ਸੋਡੇ ਤੋਂ ਜ਼ਿਆਦਾ। ਇਹਨਾਂ ਨੂੰ ਵੀ ਆਪਾਂ ਛਾਣ ਕੇ ਐਡ ਕਰਾਂਗੇ। ਤੇ ਹੁਣ ਜੀ ਜਦੋਂ ਸਾਰੀਆਂ ਚੀਜ਼ਾਂ ਆਪਾਂ ਛਾਣ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਨਾ ਬਿਲਕੁਲ ਹਲਕੇ ਹੱਥਾਂ ਨਾਲ। ਇਸ ਤਰੀਕੇ ਦੇ ਖੁਰਚਣੇ ਦੀ ਮਦਦ ਨਾਲ ਆਪਾਂ ਮਿਕਸ ਕਰਨਾ। ਵੈਸੇ ਮੈਂ ਵੀਡੀਓ ਤੇਜ਼ ਕਰਤੀ, ਪਰ ਮੈਂ ਬਿਲਕੁਲ ਹਲਕੇ ਹੱਥਾਂ ਨਾਲ ਇਹਨਾਂ ਨੂੰ ਮਿਕਸ ਕਰ ਰਹੀ ਹਾਂ। ਤੁਸੀਂ ਨਾ ਜ਼ਿਆਦਾ ਕਾਹਲੀ ਕਾਹਲੀ ਨਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਿਓ ਤੇ ਵਿਸਕਰ ਨਾਲ ਬਿਲਕੁਲ ਮਿਕਸ ਨਹੀਂ ਕਰਨਾ, ਇਸ ਗੱਲ ਦਾ ਧਿਆਨ ਰੱਖਿਓ। ਤੇ ਇਸ ਕੇਕ ਦਾ ਜਿਹੜਾ ਬੈਟਰ ਆ ਉਹ ਦੂਜੇ ਕੇਕ ਨਾਲੋਂ ਬਹੁਤ ਜ਼ਿਆਦਾ ਅਲੱਗ ਬਣਾਇਆ ਜਾਂਦਾ ਹੈ ਜੀ, ਯਾਨੀ ਕਿ ਇਹਨੂੰ ਬਿਲਕੁਲ ਇਸ ਤਰੀਕੇ ਨਾਲ ਗਾੜ੍ਹਾ ਹੀ ਰੱਖਿਆ ਜਾਂਦਾ ਹੈਗਾ, ਜ਼ਿਆਦਾ ਪਤਲਾ ਨਹੀਂ ਬਣਾਇਆ ਜਾਂਦਾ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੀ ਹੈ ਟੂਟੀ ਫਰੂਟੀ ਅੱਧੀ ਕੌਲੀ ਤੋਂ ਘੱਟ, ਤੇ ਇਹਦੇ ਵਿੱਚ ਨਾ ਆਪਾਂ ਇੱਕ ਚਮਚ ਮੈਦੇ ਦਾ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ ਆਪਾਂ। ਤੇ ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਇੱਕ ਬਰਫ਼ ਵਾਲਾ ਡੋਂਗਾ। ਆਪਾਂ ਨਾ ਬਿਨਾਂ ਕਿਸੇ ਵੀ ਕੇਕ ਟਿਨ ਤੋਂ ਇਹ ਕੇਕ ਹੈ ਜਿਹੜਾ ਘਰ ਦੇ ਵਿੱਚ ਆਸਾਨ ਤਰੀਕੇ ਨਾਲ ਬਣਾ ਲਾਂਗੇ। ਤੇ ਡੋਂਗੇ ਨੂੰ ਆਪਾਂ ਗਰੀਸ ਕਰ ਲਿਆ ਰਿਫਾਇੰਡ ਤੇਲ ਨਾਲ। ਹੁਣ ਜਿਹੜਾ ਆਪਣਾ ਕੇਕ ਦਾ ਬੈਟਰ ਹੈ ਬਿਲਕੁਲ ਤਿਆਰ ਹੈ। ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਫਲਫੀ ਬਣ ਕੇ ਤਿਆਰ ਹੋਇਆ। ਹੁਣ ਜਿਹੜੀ ਟੂਟੀ ਫਰੂਟੀ ਆਪਾਂ ਤਿਆਰ ਕੀਤੀ ਸੀ ਉਹ ਇਹਦੇ ਵਿੱਚ ਸਾਰੀ ਐਡ ਕਰਤੀ ਤੇ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਆਪਾਂ ਯਾਨੀ ਕਿ ਅੱਧੇ ਕੁ ਚਮਚ ਤੋਂ ਵੀ ਘੱਟ ਵਨੀਲਾ ਐਸੈਂਸ ਐਡ ਕਰਤਾ। ਇਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਤੁਸੀਂ ਇਲਾਇਚੀ ਵੀ ਐਡ ਕਰ ਸਕਦੇ ਹੋ। ਤੇ ਬਿਲਕੁਲ ਦੋ ਚਮਚ ਜਿਹੜੇ ਆਪਾਂ ਦੁੱਧ ਦੇ ਐਡ ਕਰ ਦਿਆਂਗੇ। ਦੁੱਧ ਵੀ ਹੈ ਜਿਹੜਾ ਨਾ ਤਾਂ ਠੰਡਾ ਹੋਣਾ ਚਾਹੀਦਾ ਜ਼ਿਆਦਾ ਨਾ ਗਰਮ, ਬਿਲਕੁਲ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ। ਤੇ ਹੁਣ ਜੀ ਦੇਖੋ ਇਸ ਤਰੀਕੇ ਨਾਲ ਬਿਲਕੁਲ ਇਹ ਬਣ ਕੇ ਤਿਆਰ ਹੋ ਗਿਆ। ਬਸ ਇੰਨਾ ਕੁ ਇਹਨੂੰ ਗਾੜ੍ਹਾ ਰੱਖਣਾ ਗਾ, ਇਸ ਤੋਂ ਪਤਲਾ ਨਹੀਂ ਕਰਨਾ। ਜ਼ਿਆਦਾ ਦੁੱਧ ਜਾਂ ਦਹੀਂ ਤੁਸੀਂ ਬਿਲਕੁਲ ਨਾ ਐਡ ਕਰਿਓ। ਹੁਣ ਆਪਾਂ ਡੋਂਗੇ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਹ ਬੈਟਰ ਹੈ ਜਿਹੜਾ ਇਸ ਤਰੀਕੇ ਨਾਲ ਐਡ ਕਰ ਦਿਆਂਗੇ। ਬਾਅਦ ਵਿੱਚ ਆਪਾਂ ਇਹਨੂੰ ਸੈੱਟ ਵੀ ਕਰਾਂਗੇ ਤੇ ਬੱਚਿਆਂ ਨੂੰ ਨਾ ਬਿਲਕੁਲ ਨਹੀਂ ਪਤਾ ਲੱਗਣਾ ਵੀ ਇਹ ਤੁਸੀਂ ਬਾਜ਼ਾਰ ਚੋਂ ਕੇਕ ਲਿਆਂਦਾ ਜਾਂ ਫਿਰ ਘਰੇ ਬਣਾਇਆ ਗਾ। ਬਹੁਤ ਜ਼ਿਆਦਾ ਟੇਸਟੀ ਬਣੂਗਾ ਤੇ ਬਾਕੀ ਆਪਣੇ ਮਨ ਨੂੰ ਵੀ ਤਸੱਲੀ ਹੁੰਦੀ ਹੈ ਵੀ ਆਪਾਂ ਖੁਦ ਘਰ ਦੇ ਵਿੱਚ ਆਪਦੇ ਹੱਥਾਂ ਨਾਲ ਇਹ ਕੇਕ ਤਿਆਰ ਕੀਤਾ। ਫਿਰ ਬੱਚੇ ਭਾਵੇਂ ਥੋੜ੍ਹਾ ਜਿਹਾ ਵੱਧ ਵੀ ਖਾ ਲੈਣ, ਕੋਈ ਡਰ ਨਹੀਂ ਹੁੰਦਾ। ਵੀਡੀਓ ਮੈਂ ਇੱਥੇ ਤੇਜ਼ ਕਰਤੀ। ਬਿਲਕੁਲ ਹਲਕੇ ਹੱਥਾਂ ਨਾਲ ਤੁਸੀਂ ਇਹਨੂੰ ਸੈੱਟ ਕਰ ਦਿਓ ਚਮਚ ਦੀ ਮਦਦ ਨਾਲ ਡੋਂਗੇ ਦੇ ਵਿੱਚ। ਤੇ ਡੋਂਗੇ ਨੂੰ ਨਾ ਤੁਸੀਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮਤਲਬ ਖਾਲੀ ਰੱਖਿਓ ਜਾਂ ਫਿਰ ਅੱਧਾ ਬੈਟਰ ਡੋਂਗੇ ਦੇ ਵਿੱਚ ਐਡ ਕਰਿਓ, ਕਿਉਂਕਿ ਕੇਕ ਬਾਅਦ ਵਿੱਚ ਫੁੱਲੂਗਾ ਵੀ।
ਤੇ ਇਸ ਤਰੀਕੇ ਨਾਲ ਉੱਪਰੋਂ ਵੀ ਆਪਾਂ ਕੋਈ ਵੀ ਡਰਾਈ ਫਰੂਟ ਜਾਂ ਫਿਰ ਇਸ ਤਰੀਕੇ ਨਾਲ ਟੂਟੀ ਫਰੂਟੀ ਹੈ ਜਿਹੜੀ ਐਡ ਕਰ ਦਿਆਂਗੇ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਇਹਨੂੰ ਟੈਪ ਟੈਪ ਕਰਦੇ ਹੋਏ ਸੈੱਟ ਕਰਕੇ ਤੇ ਆਪਾਂ ਇਹਨੂੰ ਬਿਨਾਂ ਅਵਨ ਤੋਂ ਕੜਾਹੀ ਦੇ ਵਿੱਚ ਬੇਕ ਕਰ ਲਾਂਗੇ। ਕੜਾਹੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਐਡ ਕਰ ਲਿਆ, ਇਸ ਤਰੀਕੇ ਨਾਲ ਸਟੈਂਡ ਰੱਖਤਾ। ਜੇ ਤੁਹਾਡੇ ਕੋਲੇ ਸਟੈਂਡ ਨਾ ਹੋਇਆ, ਕੋਈ ਵੀ ਕੌਲੀ ਜਾਂ ਬਾਟੀ ਮੁੱਧੀ ਮਾਰ ਕੇ ਰੱਖ ਦਿਓ ਇਸ ਤਰੀਕੇ ਨਾਲ ਤੇ ਥਾਲ ਨਾਲ ਢੱਕ ਦਿਓ। ਪੰਤਾਲੀ ਮਿੰਟਾਂ ਦੇ ਵਿੱਚ ਬਿਲਕੁਲ ਸਲੋ ਫਲੇਮ ਤੇ ਇਹ ਗੈਸ ਤੇ ਬਣ ਜਾਂਦਾ, ਚੁੱਲ੍ਹੇ ਤੇ ਤੀਹ ਮਿੰਟਾਂ ਦੇ ਵਿੱਚ ਬਣ ਜੂਗਾ। ਤੇ ਕੇਕ ਬਿਲਕੁਲ ਬੇਕ ਹੋ ਗਿਆ ਜੀ, ਇਸ ਤਰੀਕੇ ਨਾਲ ਵਧੀਆ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਚੈੱਕ ਕਿਸ ਤਰੀਕੇ ਨਾਲ ਕਰਨਾ ਉਹ ਵੀ ਦੱਸ ਦਿੰਨੇ ਆ। ਤੁਸੀਂ ਨਾ ਜਾਂ ਤਾਂ ਕਰਦ ਜਾਂ ਇਸ ਤਰੀਕੇ ਦੇ ਟੁੱਥਪਿਕ ਨਾਲ ਇਹਨੂੰ ਚੈੱਕ ਕਰਿਓ। ਜੇ ਤਾਂ ਇਹ ਬਿਲਕੁਲ ਕਲੀਨ ਨਿਕਲੀ, ਡਰਾਈ ਨਿਕਲੀ, ਤੇ ਇਹਦਾ ਮਤਲਬ ਕੇਕ ਹੈ ਜਿਹੜਾ ਬਿਲਕੁਲ ਪੱਕ ਗਿਆ ਸਾਰੀਆਂ ਸਾਈਡਾਂ ਤੋਂ, ਤੇ ਵਿਚਕਾਰ ਤੋਂ ਵੀ ਤੁਸੀਂ ਚੈੱਕ ਕਰ ਲਿਓ। ਜੇ ਥੋੜ੍ਹਾ ਜਿਹਾ ਵੀ ਗਿੱਲਾ ਬੈਟਰ ਲੱਗ ਗਿਆ, ਇਹਦਾ ਮਤਲਬ ਕੇਕ ਹੈ ਜਿਹੜਾ ਹਜੇ ਕੱਚਾ, ਉਹਨੂੰ ਥੋੜ੍ਹਾ ਜਿਹਾ ਹੋਰ ਬੇਕ ਕਰ ਲਿਓ।
ਤੇ ਹੁਣ ਜੀ ਕਿਸੇ ਵੀ ਪੌਣੇ ਦੀ ਮਦਦ ਨਾਲ ਤੁਸੀਂ ਡੋਂਗੇ ਨੂੰ ਜਿਹੜਾ ਕੜਾਹੀ ਦੇ ਵਿੱਚੋਂ ਕੱਢਿਓ, ਕਿਉਂਕਿ ਬਹੁਤ ਗਰਮ ਹੈ ਇਹ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਆਪਾਂ ਖੰਡ ਥੋੜ੍ਹੀ ਜਿਹੀ ਘੋਲ ਲਈ ਸੀ ਪਾਣੀ ਦੇ ਵਿੱਚ, ਯਾਨੀ ਕਿ ਸ਼ੂਗਰ ਸਿਰਪ ਬਣਾ ਲਿਆ ਸੀ, ਤੇ ਬਰੱਸ਼ ਦੀ ਮਦਦ ਨਾਲ ਇਸ ਤਰੀਕੇ ਨਾਲ ਆਪਾਂ ਇਹ 'ਤੇ ਲਾ ਦਿਆਂਗੇ।
ਤੇ ਹੁਣ ਜੀ ਗਿੱਲੇ ਕੱਪੜੇ ਨਾਲ ਜਾਂ ਫਿਰ ਇਸ ਤਰੀਕੇ ਦੇ ਪੌਣੇ ਨਾਲ ਢੱਕ ਕੇ ਜਿਹੜਾ ਆਪਾਂ ਇਹਨੂੰ ਰੱਖ ਦਿਆਂਗੇ ਠੰਡਾ ਹੋਣ ਦੇ ਲਈ। ਆਪਾਂ ਇਹਨੂੰ ਘੰਟਾ ਜਾਂ ਅੱਧਾ ਘੰਟਾ ਰੱਖ ਦਿਆਂਗੇ, ਜਦੋਂ ਤੱਕ ਠੰਡਾ ਨਹੀਂ ਹੋ ਜਾਂਦਾ।
ਜਦੋਂ ਇਹ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਲਾਂਗੇ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹ ਰੈਸਪੀ ਹੈ ਜਿਹੜੀ ਕੇਕ ਦੀ ਘਰੇ ਤਿਆਰ ਕਰ ਲਓਗੇ, ਸਭ ਨੂੰ ਪਸੰਦ ਆਊਗਾ। ਤੁਸੀਂ ਵੀ ਚਾਹ ਦੇ ਨਾਲ ਇਹਨੂੰ ਬਾਰ-ਬਾਰ ਬਣਾਓਗੇ, ਇੰਨਾ ਟੇਸਟੀ ਇਹ ਕੇਕ ਬਣਦਾ। ਜੇਕਰ ਤੁਹਾਨੂੰ ਰੈਸਪੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਜਦੋਂ ਜੀ ਕੇਕ ਠੰਡਾ ਹੋ ਗਿਆ ਤਾਂ ਇਸ ਤਰੀਕੇ ਨਾਲ ਕਰਦ ਦੀ ਮਦਦ ਨਾਲ ਆਪਾਂ ਇਹਦੀਆਂ ਕਿਨਾਰੀਆਂ ਡੋਂਗੇ ਨਾਲੋਂ ਥੋੜ੍ਹੇ ਥੋੜ੍ਹੇ ਹਲਕੇ ਹੱਥਾਂ ਨਾਲ ਅਲੱਗ ਕਰ ਦਿਆਂਗੇ। ਫਿਰ ਡੋਂਗੇ ਨੂੰ ਉਲਟਾ ਕਰਕੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਟੈਪ ਟੈਪ ਕਰਦੇ ਹੋਏ ਕੇਕ ਨੂੰ ਬਹੁਤ ਹੀ ਆਸਾਨੀ ਨਾਲ ਆਪਾਂ ਜਿਹੜਾ ਡੋਂਗੇ ਚੋਂ ਅਲੱਗ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਸਪੰਜੀ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਡੋਂਗੇ ਚੋਂ ਵੀ ਅਲੱਗ ਹੋ ਗਿਆ, ਉਹ ਵੀ ਬਿਨਾਂ ਬਟਰ ਪੇਪਰ ਤੋਂ। ਤੇ ਇਸ ਤਰੀਕੇ ਨਾਲ ਆਪਾਂ ਇਹਦੇ ਪੀਸ ਕੱਟ ਲਾਂਗੇ। ਜਿਸ ਤਰੀਕੇ ਦੇ ਵੀ ਤੁਸੀਂ ਪੀਸ ਕੱਟਣੇ ਹੋਏ ਤੁਸੀਂ ਕੱਟ ਸਕਦੇ ਹੋ, ਇਹਨੂੰ ਸਰਵ ਕਰ ਸਕਦੇ ਹੋ। ਵੈਸੇ ਥੋੜ੍ਹਾ ਜਿਹਾ ਠੰਡ ਦਾ ਮੌਸਮ ਸੀਗਾ, ਮੈਂ ਸੋਚਿਆ ਵੀ ਕੇਕ ਹੈ ਜਿਹੜਾ ਇੰਨੇ ਕੁ ਟਾਈਮ 'ਚ ਠੰਡਾ ਹੋ ਜਾਊਗਾ, ਪਰ ਨਹੀਂ, ਫੇਰ ਵੀ ਹਜੇ ਵਿੱਚੋਂ ਗਰਮ ਸੀਗਾ, ਪਰ ਟੈਕਸਚਰ ਇਹਦਾ ਬਹੁਤ ਵਧੀਆ ਬਣਿਆ, ਗਰਮ ਗਰਮ ਵੀ ਇਹ ਬਹੁਤ ਟੇਸਟੀ ਲੱਗਿਆ। ਤੁਸੀਂ ਪੂਰਾ ਇਹਨੂੰ ਠੰਡਾ ਕਰਕੇ ਵੀ ਖਾ ਸਕਦੇ ਹੋ ਤੇ ਬਹੁਤ ਜ਼ਿਆਦਾ ਨਰਮ ਬਣਿਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਇਹ ਸਪੰਜੀ ਬਣ ਕੇ ਤਿਆਰ ਹੋਇਆ। ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੀ ਹਾਂ, ਦੇਖੋ ਬਿਲਕੁਲ ਇਹ ਸੌਫਟ ਸਪੰਜੀ ਕੇਕ ਬਣ ਕੇ ਤਿਆਰ ਹੋਇਆ ਬਿਨਾਂ ਆਂਡੇ।